ਮਿਲੀਐ ਰੇ ਤੁਧ ਭਗਵੰਤਾ।
ਹੁਣ ਕਦ ਮਿਲੀਐ ਰੇ ਤੁਧ ਭਗਵੰਤਾ, ਹੁਣ ਕਦ ਮਿਲੀਐ ਰੇ ਤੁਧ ਭਗਵੰਤਾ। ਇੱਕ ਘੜੀ ਨ ਮਿਲਤੇ ਤਾਂ ਕਲਯੁਗ ਹੋਤਾ। ਇੱਕ ਘੜੀ ਨ ਮਿਲਤੇ ਤਾਂ ਕਲਯੁਗ ਹੋਤਾ। ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ। ਤੇਰਾ ਮੁਖ ਸੁਹਾਵਾ, ਚਿਰ ਹੋਆ ਦੇਖੇ ਸਾਰੰਗ ਪਾਣੀ। ਚਿਰ ਹੋਆ ਦੇਖ, ਚਿਰ ਹੋਆ ਦੇਖੇ ਸਾਰੰਗ ਪਾਣੀ। ਚਿਰ ਹੋਆ ਦੇਖੇ
ਸਾਰੰਗ।
ਧੰਨ ਸੋ ਦੇਸ ਜਹਾਂ ਤੂੰ ਵਸਿਆ, ਧੰਨ
ਸੋ ਦੇਸ ਜਹਾਂ ਤੂੰ ਵਸਿਆ।
ਜੀ ਧੰਨ ਸੋ ਦੇਸ ਜਹਾਂ ਤੂੰ ਵਸਿਆ, ਧੰਨ ਸੋ ਦੇਸ
ਜਹਾਂ ਤੂੰ ਵਸਿਆ।
ਮੇਰੇ ਸੱਜਣ ਮੀਤ ਮੁਰਾਰੇ ਜੀਓ, ਮੇਰੇ ਸੱਜਣ ਮੀਤ
ਮੁਰਾਰੇ ਜੀਓ।
ਮੇਰੇ ਸੱਜਣ ਮੀਤ ਮੁਰਾਰੇ ਜੀਓ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਇੱਕ ਘੜੀ ਨਾ ਮਿਲਤੇ
ਤਾਂ ਕਲਯੁਗ ਹੋਤਾ।
ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਜੀ ਹੁਣ ਕਦ ਮਿਲੀਐ ਰੇ ਤੁਧ ਭਗਵੰਤਾ, ਹੁਣ ਕਦ ਮਿਲੀਐ ਰੇ ਤੁਧ ਭਗਵੰਤਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਇੱਕ ਘੜੀ ਨ ਮਿਲਤੇ ਤਾਂ ਕਲਯੁਗ ਹੋਤਾ। ਹਉ ਕੋਲੀ ਹਉ ਕੋਲ ਕਮਾਈ, ਹਉ
ਕੋਲੀ
ਹਉ ਕੋਲ
ਕਮਾਈ।
ਹਉ ਕੋਲੀ ਹਉ ਕੋਲ ਕਮਾਈ,
ਹਉ ਕੋਲੀ ਹਉ ਕੋਲ ਕਮਾਈ।
ਗੁਰ ਸੱਜਣ ਮੀਤ ਮੁਰਾਰੇ ਜੀਉ, ਗੁਰ ਸੱਜਣ ਮੀਤ
ਮੁਰਾਰੇ ਜੀਉ।
ਗੁਰ ਸੱਜਣ ਮੀਤ ਮੁਰਾਰੇ ਜੀਉ, ਗੁਰ ਸੱਜਣ ਮੀਤ ਮੁਰਾਰੇ ਜੀਉ। ਇੱਕ ਘੜੀ ਨ ਮਿਲਤੇ ਤਾਂ ਕਲਯੁਗ
ਹੋਤਾ।
ਇੱਕ ਘੜੀ ਨ ਮਿਲਤੇ ਤਾਂ ਕਲਯੁਗ ਹੋਤਾ। ਇੱਕ ਘੜੀ ਨ ਮਿਲਤੇ ਤਾਂ ਕਲਯੁਗ ਹੋਤਾ। ਘੜੀ ਨ ਮਿਲਤੇ ਤਾਂ ਕਲਯੁਗ
ਹੋਤਾ।
ਭਾਗ ਹੋਆ ਗੁਰ ਸੰਤ ਮਿਲਾਇਆ। ਭਾਗ
ਗੁਰੂ ਗੋਬਿੰਦ ਸੂਰਾ, ਗੁਰੂ ਗੋਬਿੰਦ ਸੂਰਾ, ਗੁਰੂ ਗੋਬਿੰਦ ਸੂਰਾ, ਗੁਰੂ ਗੋਬਿੰਦ ਸੂਰਾ।
ਬਹੁਤ ਹੀ ਸਤਿਕਾਰਯੋਗ ਗਿਆਨੀ ਸਰਵਣ ਸਿੰਘ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਗਰ ਕੀਰਤਨ ਸੀਗਾ ਸਰ੍ਹੀ ਗੁਰਦੁਆਰਾ ਸਾਹਿਬ ਵਿਖੇ। ਇਸ ਤੋਂ ਬਾਅਦ ਅਗਲਾ ਨਗਰ ਕੀਰਤਨ
ਉਹਨਾਂ ਨੇ ਸਿੱਧੂ ਸਾਹਿਬ ਦਾ
ਜਿਹੜਾ ਹੋਣਾ ਵਾ, ਉਹ 19 ਅਪ੍ਰੈਲ ਨੂੰ ਹੋਣਾ। ਸੋ ਉਸ ਦਿਨ ਵਧੀਆ ਤਰੀਕੇ ਦੇ ਨਾਲ ਆਪਾਂ ਲਾਈਵ ਕਰਾਂਗੇ, ਤਕਰੀਬਨ ਸਾਰਾ ਦਿਨ ਕੋਸ਼ਿਸ਼ ਕਰਾਂਗੇ ਲਾਈਵ ਪ੍ਰੋਗਰਾਮ ਦਿਖਾਇਆ ਜਾਵੇ। ਤੇ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਇਕੱਠ ਵਾਲਾ ਨਗਰ ਕੀਰਤਨ ਹੁੰਦਾ ਉਸ ਦਿਨ। ਸੋ 19 ਅਪ੍ਰੈਲ ਨੂੰ ਉਹ ਨਗਰ ਕੀਰਤਨ ਹੋਵੇਗਾ ਸਰ੍ਹੀ ਗੁਰਦੁਆਰਾ ਦਸ਼ਮੇਸ਼ ਦਰਬਾਰ ਸਾਹਿਬ ਵਿਖੇ। ਸੋ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਵੇਖਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।